ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ, ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਸਾਹਿਬ, ਮੁੱਖ ਮੰਤਰੀ bhagwant mann ਦਾ ਪਾਰਾ ਕੱਲ ਅਚਾਨਕ ਚੜ ਗਿਆ। ਇਹ ਤੁਹਾਤੋਂ ਸਮਝਣਾ ਚਾਹੁੰਦੇ ਆ ਵੀ ਇਹ ਉਹਨਾਂ ਨੂੰ ਬੁਖਾਰ ਜਿਹੜਾ ਇੱਕੋ ਦਮ ਉਹਨਾਂ ਦੀ ਸਿਹਤ ਵਿਗੜੀ, ਇਹਦੇ ਪਿੱਛੇ ਦਾ ਕੀ ਕਾਰਨ ਹੈ? ਦੂਜੇ ਪਾਸੇ ਡੱਲਾ ਸਾਹਿਬ, ਕੇਂਦਰੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਆਉਂਦੇ ਆ, ਮੁਆਇਨਾ ਕਰਕੇ ਚਲੇ ਜਾਂਦੇ ਆ, ਮੌਕੇ ਦਾ ਦੌਰਾ ਕਰਦੇ ਆ, ਪਰ ਪੈਕੇਜ ਅਨਾਉਂਸ ਨਹੀਂ ਕਰਦੇ। ਤੀਜੀ ਖਬਰ ਇਹ ਹੈ ਮੁੱਖ ਮੰਤਰੀ ਮਾਨ ਦੇ ਨਾਲ ਜੁੜੀ ਹੋਈ ਹੈ ਕਿ ਮੁੱਖ ਮੰਤਰੀ ਮਾਨ ਜਿਹੜੇ ਆ ਟਰੋਲ ਹੋ ਰਹੇ ਆ। ਇੱਕ ਪਾਸੇ ਤਾਂ ਉਹ ਲੰਗਰ ਛਕਦੇ ਆ, ਪ੍ਰਸ਼ਾਦਾ ਛਕਦੇ ਆ ਥੱਲੇ ਬੈਠ ਕੇ, ਪਰ ਦੂਜੇ ਪਾਸੇ ਜ਼ਿਕਰ ਇਹ ਹੋ ਰਿਹਾ ਵੀ ਜਦੋਂ ਰਾਤ ਕੱਟਦੇ ਆ ਤਾਂ ਵੱਡੇ ਹੋਟਲਾਂ ਦੇ ਵਿੱਚ ਕੱਟਦੇ ਆ। ਇਹ ਤੁਹਾਤੋਂ ਸਮਝਣਾ ਚਾਹੁੰਦੇ ਆ ਵੀ ਆਫਤ ਦੀ ਘੜੀ ਦੇ ਵਿੱਚ ਜਿੱਥੇ ਸਾਰਾ punjab ਸੜਕਾਂ ਤੇ ਆ, ਘਰੋਂ ਬੇਘਰ ਹੋਏ ਆ, ਮੁੱਖ ਮੰਤਰੀ ਸਾਹਿਬ ਟਰੋਲ ਹੋ ਰਹੇ ਆ ਵੀ ਵੱਡੇ ਹੋਟਲਾਂ 'ਚ ਰਾਤ ਕੱਟਦੇ ਆ, ਇਹ ਇਹਦੇ ਪਿੱਛੇ ਕੀ ਕਾਰਨ ਹੈ? ਪਰ ਸਭ ਤੋਂ ਪਹਿਲਾਂ ਡੱਲਾ ਸਾਹਿਬ, ਅੱਜ ਜਿਹੜਾ ਅਚਾਨਕ ਬੁਖਾਰ ਚੜ ਗਿਆ ਮੁੱਖ ਮੰਤਰੀ bhagwant mann ਨੂੰ, ਇਹ ਚੜ ਗਿਆ ਜਾਂ ਫਿਰ ਜਿੱਦਾਂ ਆਪਾਂ ਛੁੱਟੀ ਕਰਨੀ ਹੁੰਦੀ ਸੀ ਸਕੂਲੋਂ ਤੇ ਆਪਾਂ ਕਹਿ ਦਿੰਦੇ ਸੀਗੇ ਘਰ ਵੀ ਅੱਜ ਮੇਰਾ ਦਿਲ ਨਹੀਂ ਕਰਦਾ ਸਕੂਲ ਜਾਣ ਨੂੰ, ਅੱਜ ਮੈਨੂੰ ਬੁਖਾਰ ਹੈ, ਇਹਦੇ ਪਿੱਛੇ ਕੀ ਮਾਜਰਾ ਜੀ?
ਸੰਦੀਪ ਜੀ, ਪੂਰੇ punjab ਦੇ ਵਿੱਚ ਇਹ ਸਿਆਸੀ ਰੌਲਾ ਲੀਡਰਸ਼ਿਪ 'ਚ ਵੀ ਮੱਚਿਆ ਹੋਇਆ ਹੈ ਔਰ ਇਹ ਸਿਆਸੀ ਰੌਲਾ ਪੱਤਰਕਾਰਾਂ ਦੇ ਵਿੱਚ ਵੀ ਮੱਚਿਆ ਹੋਇਆ ਹੈ ਕਿ ਆਖਿਰਕਾਰ bhagwant mann ਗਏ ਕਿਉਂ ਨਹੀਂ ਅਰਵਿੰਦ ਕੇਜਰੀਵਾਲ ਦੇ ਨਾਲ, ਔਰ ਨਾ ਹੀ ਅਰਵਿੰਦ ਕੇਜਰੀਵਾਲ ਪਹੁੰਚੇ ਅੰਮ੍ਰਿਤਸਰ ਸਾਹਿਬ, ਜਿੱਥੇ ਸ਼ਿਵਰਾਜ ਸਿੰਘ ਚੌਹਾਨ ਕੇਂਦਰੀ ਮੰਤਰੀ ਨੇ, ਉਹਨਾਂ ਨੇ ਆਉਣਾ ਸੀ। ਹੁਣ ਇੱਕ ਬੜੀ ਸੰਜੋਗ ਵਾਲੀ ਗੱਲ ਹੈ, ਜਿਸ ਦਿਨ ਸ਼ਿਵਰਾਜ ਸਿੰਘ ਚੌਹਾਨ ਨੇ punjab ਆਉਣਾ ਸੀ, ਉਹਨਾਂ ਨੇ ਵੀ ਪਹਿਲਾਂ ਅਨਾਉਂਸ ਕਰਤਾ ਸੀ ਵੀ ਮੈਂ ਚਾਰ ਸਤੰਬਰ ਨੂੰ punjab ਜਾ ਰਿਹਾ ਮੌਕਾ ਮੁਆਇਨਾ ਕਰਨ, ਤੇ ਅਰਵਿੰਦ ਕੇਜਰੀਵਾਲ ਉਹਨਾਂ ਨੇ ਵੀ ਪਹਿਲਾਂ ਅਨਾਉਂਸ ਕਰਤਾ ਸੀ ਕਿ ਵੀ ਮੈਂ ਚਾਰ ਤਰੀਕ ਨੂੰ punjab ਜਾ ਰਿਹਾ, ਮੁੱਖ ਮੰਤਰੀ bhagwant mann ਦੇ ਨਾਲ ਸੁਲਤਾਨਪੁਰ ਲੋਧੀ ਦੇ ਇਲਾਕੇ ਦੇ ਵਿੱਚ ਹੜ੍ਹ ਪੀੜਤਾਂ ਦਾ ਹਾਲ ਚਾਲ ਪੁੱਛਣਾ ਹੈ। ਇਹੋ ਜਿਹੇ ਮੌਕੇ ਤੇ ਸਵੇਰੇ ਸਵੇਰੇ ਖਬਰ ਆਉਂਦੀ ਹੈ, ਕੱਲ੍ਹ ਮੀਡੀਆ 'ਚ ਖਬਰ ਚੱਲਣ ਲੱਗ ਜਾਂਦੀ ਹੈ ਔਰ ਮੀਡੀਆ ਵਾਲੇ ਵੀ ਖਬਰ ਸੂਤਰਾਂ ਦੇ ਹਵਾਲੇ ਨਾਲ ਦੱਸ ਰਹੇ ਹੁੰਦੇ ਨੇ ਕਿ ਅਰਵਿੰਦ ਕੇਜਰੀਵਾਲ bhagwant mann ਦੇ ਘਰੇ ਜਾ ਰਹੇ ਨੇ ਕਿਉਂਕਿ bhagwant mann ਨੂੰ ਬੁਖਾਰ ਹੈ। ਹੁਣ ਉਂਝ ਦੇਖਿਆ ਜਾਵੇ ਤਾਂ ਬੁਖਾਰ ਕਿਸੇ ਨੂੰ ਵੀ ਹੋ ਸਕਦਾ ਹੈ, ਕਿਸੇ ਵੀ ਮਨੁੱਖ ਨੂੰ ਕਿਸੇ ਵੀ ਸਵੇਰ ਜਦੋਂ ਉੱਠਦੇ ਹਾਂ ਸਾਨੂੰ ਪਤਾ ਲੱਗਦਾ ਵੀ ਸਾਨੂੰ ਬੁਖਾਰ ਹੈ, ਕਿਉਂਕਿ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਮੈਡੀਕਲ ਸਾਇੰਸ ਦੇ ਲਈ ਬਹੁਤ ਵੱਡੀਆਂ ਚੁਣੌਤੀਆਂ ਨੇ। ਅੱਜ ਤੱਕ ਨਾ ਤਾਂ ਮਨੁੱਖ ਜ਼ਿੰਦਾ ਕਰ ਸਕੀ ਹੈ ਮੈਡੀਕਲ ਸਾਇੰਸ, ਔਰ ਨਾ ਮਨੁੱਖ ਇਹ ਦੱਸ ਸਕੀ ਹੈ ਵੀ ਕੱਲ੍ਹ ਨੂੰ ਜਾਂ ਪਰਸੋਂ ਨੂੰ ਬੁਖਾਰ ਹੋਊਗਾ। ਇਹ ਮੈਡੀਕਲ ਸਾਇੰਸ ਤੈਅ ਨਹੀਂ ਕਰ ਸਕੀ। ਇਹ ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਮੁੱਖ ਮੰਤਰੀ ਦੇ ਨਾਲ ਬਹੁਤ ਵੱਡਾ ਅਮਲਾ ਫੈਲਾ ਹੁੰਦਾ ਹੈ, ਡਾਕਟਰ ਵੀ ਹੁੰਦੇ ਨੇ। ਤੁਸੀਂ ਦੇਖਦੇ ਹੋ ਜਦੋਂ ਮੁੱਖ ਮੰਤਰੀ ਦਾ ਕਾਫਲਾ ਜਾਂਦਾ ਹੈ ਤੇ ਲੋਕ ਮਜ਼ਾਕ ਕਰਦੇ ਆ ਵੀ ਦੇਖੋ ਜੀ ਕਿੱਡਾ ਕਾਫਲਾ ਮੁੱਖ ਮੰਤਰੀ ਦਾ। ਉਹਦੇ ਵਿੱਚ ਐਂਬੂਲੈਂਸ ਵੀ ਹੁੰਦੀ ਹੈ, ਉਹਦੇ ਵਿੱਚ ਡਾਕਟਰ ਵੀ ਹੁੰਦੇ ਨੇ, ਉਹਦੇ ਵਿੱਚ ਅੱਗ ਬੁਝਾਉਣ ਵਾਲੀ ਗੱਡੀ ਵੀ ਹੁੰਦੀ ਹੈ। ਵੀ ਇੰਨੀਆਂ ਗੱਡੀਆਂ, ਐਡਾ ਕਾਫਲਾ ਹੈ, ਕੋਈ ਬਿਮਾਰ ਠਮਾਰ ਹੋ ਜੇ, ਰੱਬ ਨਾ ਕਰੇ ਕੋਈ ਐਕਸੀਡੈਂਟ ਹੋ ਜੇ, ਐਂਬੂਲੈਂਸ ਨਾਲ ਹੈ, ਡਾਕਟਰ ਨਾਲ ਹੈ, ਵੀ ਸੱਟ ਫੇਟ ਵੱਜ ਜੇ ਤੇ ਪੱਟੀਆਂ ਕਰਨ, ਤੇ ਕਿਤੇ ਰੱਬ ਨਾ ਕਰੇ ਕੋਈ ਅੱਗ ਉੱਗ ਹਾਦਸਾ ਵਾਪਰ ਜੇ ਤੇ ਫਿਰ ਫਾਇਰ ਬ੍ਰਿਗੇਡ ਦੀ ਗੱਡੀ ਵੀ ਨਾਲ ਨਾਲ ਹੀ ਚੱਲ ਰਹੀ ਹੁੰਦੀ ਹੈ। ਇਹ ਇਸ ਕਰਕੇ ਕਿ ਜਿਹੜਾ ਮੁੱਖ ਮੰਤਰੀ ਹੈ, ਪ੍ਰਧਾਨ ਮੰਤਰੀ ਹੈ, ਰਾਸ਼ਟਰਪਤੀ ਹੈ, ਚੀਫ ਜਸਟਿਸ ਆਫ ਇੰਡੀਆ ਹੈ, ਇਹ ਉਸ ਤਰ੍ਹਾਂ ਦੇ ਅਹੁਦੇ ਨੇ ਜਿਹੜੇ ਇੱਕ ਖਾਸ ਤਰ੍ਹਾਂ ਦੇ ਪ੍ਰੋਟੋਕਾਲ, ਪ੍ਰੋਟੋਕਾਲ ਨੂੰ ਮੈਂ ਸਧਾਰਨ ਸ਼ਬਦਾਂ ਦੇ ਵਿੱਚ ਕਹਾਂ ਕਿ ਉਹਨਾਂ ਦੇ ਨਾਲ ਕੁਝ ਜ਼ਰੂਰੀ ਪ੍ਰਬੰਧ ਲਾਜ਼ਮੀ ਤੌਰ ਤੇ ਕੀਤੇ ਹੁੰਦੇ ਨੇ ਜਿਹੜੇ ਉਹਨਾਂ ਦੇ ਹੱਥ ਨਹੀਂ ਹੁੰਦੇ। ਹੁਣ ਅਰਵਿੰਦ ਕੇਜਰੀਵਾਲ ਲੱਖ ਕਹੀ ਜਾਵੇ ਮੈਂ ਸਿਕਿਉਰਿਟੀ ਨਹੀਂ ਲੈਣੀ, ਦਿੱਲੀ ਦਾ ਮੁੱਖ ਮੰਤਰੀ ਸੀ, ਉਹਨੂੰ ਸਿਕਿਉਰਿਟੀ ਦਾ ਘੇਰਾ ਪੈ ਗਿਆ ਸੀ ਨਾ ਜੀ। ਉਹ ਕਹਿੰਦਾ ਸੀ ਮੈਂ ਸਰਕਾਰੀ ਕੋਠੀ ਨਹੀਂ ਲੈਣੀ, ਸਰਕਾਰੀ ਕੋਠੀ 'ਚ ਰਹਿਣਾ ਪਿਆ ਨਾ ਜੀ। ਇਸ ਕਰਕੇ ਹੁਣ ਮੁੱਖ ਮੰਤਰੀ ਜੇ ਬਿਮਾਰ ਹੋਇਆ ਤੇ ਉੱਥੇ ਸਰਕਾਰੀ ਤੌਰ ਤੇ ਅਧਿਕਾਰਤ ਡਾਕਟਰਾਂ ਨੇ ਚੈੱਕ ਕੀਤਾ ਹੋਣਾ, ਮੈਡੀਕਲ ਅਮਲੇ ਫੈਲੇ ਨੇ ਥਰਮਾਮੀਟਰ ਮੂੰਹ ਚ ਲਾ ਕੇ ਚੈੱਕ ਕੀਤਾ ਹੋਣਾ ਵੀ ਬੁਖਾਰ ਹੈ। ਨੜਿਨਵੇਂ ਪੁਆਇੰਟ ਨੌ ਪਰਸੈਂਟ ਆਪਾਂ ਇਹ ਮੰਨ ਕੇ ਚੱਲੀਏ ਕਿ ਬੁਖਾਰ ਸੀ bhagwant mann ਨੂੰ, ਤਾਂ bhagwant mann ਨਹੀਂ ਗਿਆ। ਹੁਣ ਗੱਲ ਆ ਲਓ, ਗੱਲ ਉਸ ਗੱਲ ਤੇ ਆ ਜਾਈਏ ਵੀ ਜੇ ਇੱਕ ਪਰਸੈਂਟ ਬੁਖਾਰ ਨਹੀਂ ਵੀ ਸੀ bhagwant mann ਨੂੰ, ਫੇਰ bhagwant mann ਦੀ ਕਿਹੜੀ ਮਜਬੂਰੀ ਸੀ? ਤੇ ਅਸੀਂ ਸਿਆਸੀ ਵਿਸ਼ਲੇਸ਼ਣ ਕਰ ਸਕਦੇ ਹਾਂ। ਕਈ ਵਾਰੀ ਆਪਾਂ ਹਾਲਾਤਾਂ ਨੂੰ ਜੋੜ ਕੇ ਗੱਲ ਤੈਅ ਕਰ ਲੈਂਦੇ ਹਾਂ, ਜਿਵੇਂ ਮੌਸਮ ਦੇ ਵਿਗਿਆਨੀ ਤੈਅ ਕਰ ਲੈਂਦੇ ਨੇ ਵੀ ਕੱਲ੍ਹ ਮੀਂਹ ਪਊਗਾ। ਹੁਣ ਵੀ ਅੱਜ ਕੱਲ੍ਹ ਮੌਸਮ ਦੇ ਵਿਗਿਆਨੀ ਅਨੁਮਾਨ ਲਾ ਰਹੇ ਨੇ। ਇਸੇ ਤਰ੍ਹਾਂ ਪੋਲੀਟੀਕਲ ਪਾਰਟੀਆਂ ਦੇ ਲੋਕ ਅਨੁਮਾਨ ਲਾ ਲੈਂਦੇ ਨੇ, ਇਸੇ ਤਰ੍ਹਾਂ ਪੱਤਰਕਾਰ ਅਨੁਮਾਨ ਲਾ ਲੈਂਦੇ ਨੇ। ਹੁਣ ਜੇ ਆਪਾਂ ਵੀ ਬਤੌਰ ਪੱਤਰਕਾਰ ਸੰਦੀਪ ਜੀ ਅਨੁਮਾਨ ਲਾਈਏ ਵੀ ਜੇ ਬੁਖਾਰ ਨਹੀਂ ਸੀ ਤੇ ਫਿਰ ਕੀ ਸੀ, ਫਿਰ ਆਪਾਂ ਇਹ ਅਨੁਮਾਨ ਲਾ ਸਕਦੇ ਹਾਂ ਵੀ bhagwant mann ਰਾਜਨੀਤਿਕ ਤੌਰ ਤੇ, ਕਿਉਂਕਿ ਇਹ ਇਲਜ਼ਾਮ ਤਾਂ bhagwant mann ਤੇ ਲੱਗਦੇ ਆ ਨਾ ਕਿ bhagwant mann ਨੂੰ ਫਰੀਡਮ ਨਹੀਂ ਹੈ, bhagwant mann ਸਾਰੇ ਫੈਸਲੇ punjab ਦੇ ਖੁਦ ਨਹੀਂ ਲੈ ਸਕਦਾ, bhagwant mann ਦੇ ਫੈਸਲਿਆਂ ਦੇ ਵਿੱਚ ਜਾਂ ਫੈਸਲਿਆਂ ਪਿੱਛੇ ਦਿੱਲੀ ਦਾ ਸੰਗਠਨ ਹੈ ਆਮ ਆਦਮੀ ਪਾਰਟੀ ਦਾ।
ਇਲਜ਼ਾਮਬਾਜ਼ੀਆਂ ਬਹੁਤ ਵੱਡੀਆਂ ਨੇ, ਇੱਥੋਂ ਤੱਕ ਕਿਹਾ ਜਾਂਦਾ ਹੈ ਕਿ ਅਫਸਰ ਦਿੱਲੀ ਨਿਯੁਕਤ ਕਰਦੀ ਹੈ। ਹੁਣ ਤਾਜ਼ਾ ਉਦਾਹਰਨ ਹੈ ਲੈਂਡ ਪੂਲਿੰਗ ਦੀ। bhagwant mann ਉਹਦੇ 'ਚ ਪਿੱਛੇ ਹੋ ਗਿਆ, ਚੀਫ ਸੈਕਟਰੀ ਨੂੰ ਸਾਰੀਆਂ ਤਾਕਤਾਂ ਦੇ ਦਿੱਤੀਆਂ ਗਈਆਂ। ਇਹਦਾ ਮਤਲਬ ਹੈ bhagwant mann ਸਮਝਾਉਂਦਾ ਰਿਹਾ ਹੋਣਾ ਵੀ ਲੈਂਡ ਪੂਲਿੰਗ punjab ਦੇ ਕਿਸਾਨਾਂ ਨੇ ਨਹੀਂ ਪ੍ਰਵਾਨ ਕਰਨੀ, ਤੇ ਦਿੱਲੀ ਵਾਲਿਆਂ ਨੇ ਲਾਗੂ ਕਰਤੀ। ਹੁਣ ਇਹ ਵੀ ਹੋ ਸਕਦਾ ਹੈ ਕਿ ਜਦੋਂ punjab 'ਚ ਹੜ੍ਹ ਆਏ, bhagwant mann ਨੇ ਦਿੱਲੀ ਵਾਲਿਆਂ ਨੂੰ ਕਿਹਾ ਹੋਵੇ ਕਿ ਤੁਸੀਂ ਬੋਰੀਏ ਬਿਸਤਰੇ ਬੰਨ੍ਹ ਕੇ ਆ ਜਾਓ, ਛੇਤੀ ਆਪਾਂ ਚੱਲੀਏ punjab ਦੇ ਪਿੰਡਾਂ 'ਚ। bhagwant mann ਵੀ ਪਹਿਲੇ ਦੂਜੇ ਦਿਨ ਹੀ ਅਗਰ ਖੇਤਾਂ 'ਚ ਵੜ ਜਾਂਦਾ ਤੇ ਚੰਗਾ ਰਹਿੰਦਾ, ਕਿਉਂਕਿ bhagwant mann ਤਾਂ ਪੰਜਾਬੀਆਂ ਦੀ ਤਬੀਅਤ ਨੂੰ ਸਮਝਦਾ ਨਾ। ਅੱਜ ਅਸੀਂ ਕਿਉਂ ਨਿੰਦ ਰਹੇ ਹਾਂ ਵੀ ਕੇਂਦਰ ਨੇ punjab ਦੀ ਸਾਰ ਨਹੀਂ ਲਈ, ਦਿੱਲੀ ਵਾਲਿਆਂ ਨੇ ਸਾਨੂੰ ਪੁੱਛਿਆ ਨਹੀਂ। ਨਾ ਪਹਿਲੇ ਦੂਜੇ ਤੀਜੇ ਚੌਥੇ ਦਿਨ ਅਰਵਿੰਦ ਕੇਜਰੀਵਾਲ ਆਇਆ, ਨਾ ਮਨੀਸ਼ ਸਿਸੋਦੀਆ ਆਏ, ਨਾ ਮੋਦੀ ਸਾਹਿਬ ਆਏ, ਨਾ ਖੇਤੀਬਾੜੀ ਮੰਤਰੀ ਆਇਆ। ਖੇਤੀਬਾੜੀ ਮੰਤਰੀ ਵੀ ਚਾਰ ਸਤੰਬਰ ਨੂੰ ਆਇਆ, ਕੇਜਰੀਵਾਲ ਸਾਹਿਬ ਵੀ ਚਾਰ ਸਤੰਬਰ ਨੂੰ ਆਏ। ਸਤਾਰਾਂ ਤਰੀਕ ਤੋਂ ਹੜ੍ਹ ਸ਼ੁਰੂ ਹੋ ਗਏ ਸੀ, ਸਤਾਰਾਂ, ਅਠਾਰਾਂ, ਉੱਨੀ, ਵੀਹ ਇਹ ਹੜ੍ਹਾਂ ਵਾਲੇ ਦਿਨ ਸੀ। ਉਸ ਤੋਂ ਬਾਅਦ ਤਾਂ ਇਹ ਵੱਧ ਹੀ ਗਿਆ ਕੰਮ। ਹੁਣ ਇਹ ਸੰਭਵ ਹੈ ਕਿ ਅਰਵਿੰਦ ਕੇਜਰੀਵਾਲ ਨੇ ਮਹਿਸੂਸ ਕੀਤਾ ਹੋਵੇ ਕਿ ਦਿੱਲੀ ਵਾਲੀ ਲੀਡਰਸ਼ਿਪ ਵਕਤ ਰਹਿੰਦੇ ਆਈ ਨਹੀਂ, ਵੀ ਜੇ ਹੁਣ ਮੈਂ ਦਿੱਲੀ ਵਾਲੀ ਲੀਡਰਸ਼ਿਪ ਨਾਲ ਜਾਣਾ ਤੇ ਕਿਤੇ ਹੋਰ ਟਰੋਲ ਨਾ ਹੋ ਜਾ, ਕਿਉਂਕਿ bhagwant mann ਪਹਿਲਾਂ ਹੀ ਟਰੋਲ ਹੋ ਰਿਹਾ ਹੈ। ਉਹ ਜਿਹੜੇ ਉਹ ਹੰਝੂ ਵਾਲੀ ਤਸਵੀਰ ਸੀ ਉਹ ਬੜੀ ਵਾਇਰਲ ਹੋ ਰਹੀ ਹੈ। ਹੁਣ ਰੱਬ ਜਾਣੇ ਹੰਝੂ ਸੱਚੇ ਸੀ, ਉਹ ਕੁਦਰਤੀ ਤੌਰ ਤੇ ਸੰਯੋਗ ਬਣਿਆ ਜਾਂ ਉਹ ਕਿਵੇਂ ਸਾਰਾ ਕੁਝ ਵਾਪਰਿਆ, ਰੱਬ ਜਾਣਦਾ। ਕਿਉਂਕਿ ਮੈਂ ਤਾਂ bhagwant mann ਦੇ ਹੰਝੂਆਂ ਨੂੰ ਸੱਚਾ ਹੀ ਮੰਨਿਆ ਸੀ, ਪਰ ਉਹ ਮੀਡੀਆ 'ਚ ਰੌਲਾ ਬਹੁਤ ਹੈ। ਸਵਾਲ ਖੜ੍ਹੇ ਹੋ ਗਏ ਕਿ ਉਹ ਆਮ ਆਦਮੀ ਪਾਰਟੀ ਦੀ ਹੀ ਬੀਬੀ ਸੀ, ਪਰ ਜੇ ਉਹ ਬੀਬੀ ਆਮ ਆਦਮੀ ਹਾਂ ਤੇ ਇਹ ਹੋ ਸਕਦਾ ਕਿ bhagwant mann ਨੇ ਮਹਿਸੂਸ ਕੀਤਾ ਹੋਵੇ ਕਿ ਜੇ ਮੈਂ ਕੇਜਰੀਵਾਲ ਸਾਹਿਬ ਨਾਲ ਜਾਣਾ ਕਿਤੇ ਜ਼ਿਆਦਾ ਟਰੋਲ ਫੇਰ ਨਾ ਹੋ ਜਾਈਏ, ਤੇ ਕਈ ਵਾਰੀ ਵਿੱਚ ਦਾ ਰਸਤਾ ਕੱਢ ਲਿਆ ਜਾਂਦਾ ਵੀ ਕੇਜਰੀਵਾਲ ਸਾਹਿਬ ਤੁਸੀਂ ਜਾਇਓ। ਇਹਨੂੰ ਪੋਲੀਟੀਕਲ ਸਮਾਰਟਨੈਸ ਵੀ ਕਹਿ ਸਕਦੇ ਹਾਂ ਵੀ bhagwant mann ਨੇ ਮੌਕਾ ਵਿਚਾਰ ਲਿਆ, ਤੇ ਇਹਨੂੰ ਇਹ ਵੀ ਕਹਿ ਸਕਦੇ ਹਾਂ ਕਿ ਇੱਕ ਅੰਡਰਸਟੈਂਡਿੰਗ ਬਣ ਗਈ ਵੀ bhagwant mann ਬਿਮਾਰ ਹੋ ਗਿਆ ਜੀ ਤੇ ਕੇਜਰੀਵਾਲ ਸਾਹਿਬ ਇਕੱਲੇ ਜਾਣਗੇ, ਤੇ ਸੀਚੇਵਾਲ ਸਾਹਿਬ ਨਾਲ ਸੀ, ਅਮਨ ਅਰੋੜਾ ਨਾਲ ਸੀ, ਵੱਡੇ ਲੀਡਰ ਤਾਂ ਨਾਲ ਹੀ ਸੀ। ਮੈਂ ਦੇਖ ਰਿਹਾ ਸੀ ਜਿਹੜੇ ਅਰਵਿੰਦ ਕੇਜਰੀਵਾਲ ਹੈ ਉਹ ਵੀ ਰਾਸ਼ਨ ਉੱਥੇ ਵੰਡ ਰਹੇ ਸੀ, ਉਹਨਾਂ ਨੇ ਸਹਾਇਤਾ ਵੀ ਵੰਡੀ ਉੱਥੇ। ਔਰ ਜਿਹੜਾ ਮੰਗ ਪੱਤਰ ਕੇਜਰੀਵਾਲ ਸਾਹਿਬ ਨੂੰ ਦਿੱਤਾ ਗਿਆ ਸੀ, ਕੇਜਰੀਵਾਲ ਸਾਹਿਬ ਕਹਿੰਦੇ ਵੀ ਮੈਂ bhagwant mann ਨਾਲ ਡਿਸਕਸ ਕਰੂੰਗਾ, ਤੇ ਭਗਵੰਤ ਤੇ ਕੇਜਰੀਵਾਲ ਸਾਹਿਬ ਕਿਸ਼ਤੀਆਂ 'ਚ ਮੌਕਾ ਮੁਆਇਨਾ ਕਰਕੇ ਪਿੰਡਾਂ ਦਾ, ਸੀਚੇਵਾਲ ਸਾਹਿਬ ਨਾਲ ਸੀ, ਤੇ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਦੇ ਵਰਕੇ ਤੇ ਕਿਸ਼ਤੀਆਂ ਪਾਈਆਂ, ਉਹ 'ਚ ਕੇਜਰੀਵਾਲ ਸਾਹਿਬ ਬੈਠੇ, ਉਹ ਲਾਲ ਜਿਹੇ ਰੰਗ ਦੀ ਜੈਕਟ ਜੀ, ਲਾਈਫ ਸੇਵਿੰਗ ਜੈਕਟ ਜੀ ਪਾਈ ਹੋਈ ਸੀ, ਨਾਲ ਸੀਚੇਵਾਲ ਸਾਹਿਬ ਸੀ। ਤੇ ਕੱਲ੍ਹ ਸ਼ਾਮ ਨੂੰ ਕਹਿੰਦੇ ਫਿਰ ਉਹ ਵਾਪਸ ਚਲੇ ਗਏ, ਇੱਕ ਦਿਨ ਦਾ ਦੌਰਾ ਸੀ। ਹੁਣ bhagwant mann ਦੇ ਲਈ ਧਰਮ ਸੰਕਟ ਵੀ ਹੋ ਸਕਦਾ ਹੈ ਵੀ ਇੱਕ ਪਾਸੇ ਕੇਂਦਰੀ ਮੰਤਰੀ ਆਇਆ ਹੋਇਆ, ਵੀ ਜੇ ਮੈਂ ਕੇਂਦਰੀ ਮੰਤਰੀ ਕੋਲੇ ਨਹੀਂ ਜਾਂਦਾ ਤੇ ਅਰਵਿੰਦ ਕੇਜਰੀਵਾਲ ਸਾਹਿਬ ਨਾਲ ਚਲਿਆ ਜਾਂਦਾ ਤੇ punjab ਦੇ ਲੋਕਾਂ ਨੇ ਕਹਿਣਾ ਹੈ ਕਿ ਖੇਤੀਬਾੜੀ ਮੰਤਰੀ ਹੜ੍ਹਾਂ ਦਾ ਜਾਇਜ਼ਾ ਲੈਣ ਆਇਆ ਹੈ, ਮੁੱਖ ਮੰਤਰੀ ਨੂੰ ਜਾ ਕੇ ਦੱਸਣਾ ਚਾਹੀਦਾ ਸੀ ਵੀ ਸਾਡਾ ਤਾਂ ਐਡਾ ਨੁਕਸਾਨ ਹੋ ਗਿਆ ਜੀ, ਸਾਨੂੰ ਕੁਝ ਦਿਓ। ਉੱਥੇ ਫਿਰ ਖੇਤੀਬਾੜੀ ਮੰਤਰੀ ਭੇਜਣੇ ਪਏ ਗੁਰਮੀਤ ਖੁੱਡੀਆਂ, ਔਰ ਆਮ ਆਦਮੀ ਪਾਰਟੀ ਵਾਲੇ ਜਿਹੜੇ ਲੀਡਰ ਸੀ ਉਹ ਉੱਥੇ ਕਈ ਗਏ। ਤੇ ਹੋ ਸਕਦਾ ਕੇਜਰੀਵਾਲ ਸਾਹਿਬ ਨੇ ਇਹਨੇ ਇਹ ਸੋਚਿਆ ਹੋਵੇ bhagwant mann ਨੇ ਵੀ ਜੇ ਮੈਂ ਖੇਤੀਬਾੜੀ ਮੰਤਰੀ ਕੋਲੇ ਵੀ ਨਹੀਂ ਜਾਂਦਾ ਤੇ ਕੇਜਰੀਵਾਲ ਸਾਹਿਬ ਨਾਲ ਚਲਾ ਜਾਂਦਾ ਤੇ ਕਿਤੇ ਫੇਰ ਨਾ ਟਰੋਲ ਹੋ ਜਾਈਏ ਵੀ ਤੁਸੀਂ ਖੇਤੀਬਾੜੀ ਮੰਤਰੀ ਆਇਆ ਹੋਇਆ ਸੀ ਮੁੱਖ ਮੰਤਰੀ ਸਾਹਿਬ, ਉਹਨੂੰ ਜਾ ਕੇ ਦੱਸੋ ਵੀ ਸਾਡੀਆਂ ਕੀ ਕੀ ਲੋੜਾਂ ਨੇ। ਫਿਰ ਅਗਲੇ ਨੇ ਵਿੱਚ ਦਾ ਰਾਹ ਕੱਢ ਲਿਆ ਹੋਣਾ ਵੀ ਉੱਧਰ ਮੰਤਰੀ ਭੇਜ ਦਿੰਦੇ ਆ ਤੇ ਇੱਧਰ ਸੀਚੇਵਾਲ ਸਾਹਿਬ ਤੇ ਅਮਨ ਅਰੋੜਾ ਲੈ ਜਾਣਗੇ ਕੇਜਰੀਵਾਲ ਸਾਹਿਬ ਨੂੰ, ਵੀ ਮੈਂ ਇੱਕ ਅੱਧਾ ਦਿਨ ਆਰਾਮ ਕਰਦਾ, ਥੱਕ ਗਿਆ। ਇਹ ਵੀ ਹੋ ਸਕਦਾ। ਤੇ ਇਹ ਵੀ ਹੋ ਸਕਦਾ ਹੈ ਕਿ ਵਿਚਾਰਾ ਸੱਚੀ ਮੁੱਚੀ ਸਾਡਾ ਮੁੱਖ ਮੰਤਰੀ ਬਿਮਾਰ ਹੋਵੇ। ਭਾਈ ਬਿਮਾਰ ਮੈਂ ਹੋਵਾਂ ਸੰਦੀਪ ਜੀ, ਬਿਮਾਰ ਤੁਸੀਂ ਹੋਵੋ, ਤੇ ਅਸੀਂ ਵਿਚਾਰੇ ਹੋ ਜਾਂਦੇ ਹਾਂ ਫਿਰ, ਕਿਉਂਕਿ ਅਸਹਾਈ ਹੋ ਜਾਂਦੇ ਹਾਂ। ਤੇ ਹੜ੍ਹਾਂ ਵਾਲੇ ਪ੍ਰਭਾਵਿਤ ਇਲਾਕੇ 'ਚ ਮੁੱਖ ਮੰਤਰੀ ਜਾ ਕੇ ਆਇਆ ਵੀ
ਡੱਲਾ ਸਾਹਿਬ ਡੱਲਾ ਸਾਹਿਬ ਇੱਥੇ ਸਵਾਲ ਇੱਕ ਹੋਰ ਵੀ ਹੈ ਨਾ, ਜੇ ਮੁੱਖ ਮੰਤਰੀ ਬਿਮਾਰ ਵੀ ਹੋ ਗਏ, ਜਦੋਂ ਕੇਂਦਰੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਵੀ ਆਏ ਆ, ਉਹ ਵੀ ਕੋਈ ਪੈਕੇਜ ਥੋੜੀ ਅਨਾਉਂਸ ਕਰਕੇ ਗਏ, ਉਹ ਵੀ ਮੌਕਾ ਦੇਖ ਕੇ ਚਲੇ ਗਏ ਆ। ਮੌਕਾ ਤੇ ਸਾਰੀ ਦੁਨੀਆ ਵੀਡੀਓ ਦੇ ਰਾਹੀਂ ਦੇਖੀ ਜਾਂਦੀ ਹੈ।
ਉਹ ਗੱਲ ਤੁਹਾਡੀ ਠੀਕ ਹੈ। ਦੇਖੋ, ਮੇਰਾ ਇਹ ਮੰਨਣਾ ਹੈ ਕਿ ਕੁਝ ਤੈਅ ਸ਼ਰਤਾਂ ਹੁੰਦੀਆਂ ਨੇ। ਜਦੋਂ ਜੱਜ ਨੇ ਸਜ਼ਾ ਸੁਣਾਣੀ ਹੁੰਦੀ ਹੈ ਨਾ ਜੀ, ਜੱਜ ਕਹਿੰਦਾ ਵੀ ਮੁਲਜ਼ਮ ਸਾਹਮਣੇ ਖੜਾ ਹੋਣਾ ਚਾਹੀਦਾ ਹੈ। ਜੱਜ ਫਾਂਸੀ ਦੀ ਸਜ਼ਾ ਉਨੀ ਦੇਰ ਨਹੀਂ ਸੁਣਾਉਂਦਾ ਜਦੋਂ ਤੱਕ ਮੁਲਜ਼ਮ ਸਾਹਮਣੇ ਕਟਹਿਰੇ 'ਚ ਨਹੀਂ ਖੜਾ ਹੁੰਦਾ। ਇਸ ਕਰਕੇ ਕੁਦਰਤ ਦਾ ਇਹ ਨਿਯਮ ਹੈ ਔਰ ਜਿਹੜਾ ਸੋਸ਼ਲ ਜਸਟਿਸ ਹੈ ਉਹਦਾ ਨਿਯਮ ਹੈ, ਔਰ ਜਿਹੜਾ ਸਾਡਾ ਸੰਵਿਧਾਨ ਹੈ, ਸੰਵਿਧਾਨ ਦੇ ਵਿੱਚ ਬਕਾਇਦਾ ਇਹ ਸਿਫਾਰਸ਼ਾਂ ਨੇ। ਇਸ ਕਰਕੇ ਮੰਤਰੀ ਦੌਰਾ ਕਰਨ ਆਇਆ, ਨਾਲ ਉਹਦੇ ਅਫਸਰ ਆਏ ਨੇ। ਪਰ ਸਵਾਲ ਇਸ ਗੱਲ ਦਾ ਹੈ ਕਿ ਜਦੋਂ ਹੜ੍ਹ ਐਡੀ ਬੁਰੀ ਤਰ੍ਹਾਂ ਨਾਲ ਆਏ ਨੇ, ਤੁਸੀਂ ਦੌਰਾ ਕਰਨ ਆਓ ਜੀ, ਸਦਕੇ ਆਓ, ਤੁਸੀਂ ਸਾਡੇ ਕਿਸਾਨਾਂ ਦੇ ਖਾਤਿਆਂ 'ਚ ਕੁਝ ਤਾਂ ਪਾਓ। ਤੁਸੀਂ ਹੋਰ ਨਹੀਂ, ਤੁਸੀਂ ਵੀਹ ਵੀਹ ਹਜ਼ਾਰ ਰੁਪਏ ਪ੍ਰਤੀ ਏਕੜ ਮੁਆਵਜ਼ਾ ਕਿਸਾਨਾਂ ਦੇ ਖਾਤਿਆਂ 'ਚ ਪਾ ਕੇ ਆਓ ਸ਼ਿਵਰਾਜ ਚੌਹਾਨ ਜੀ, ਤੇ ਕਿੱਡਾ ਤੁਹਾਡਾ ਸਤਿਕਾਰ ਹੋਵੇ ਔਰ ਪੰਜਾਬੀ ਵੀ ਆਪਣੀ ਸਰਕਾਰ ਤੇ ਮਾਣ ਕਰਨ। ਪੰਜਾਬੀਆਂ ਦਾ ਕਿਉਂ ਕੇਂਦਰ ਦੇ ਨਾਲ ਨੀਤੀਗਤ ਟਕਰਾਅ ਰਹਿੰਦਾ? ਸਾਡੀ ਕੋਈ ਦੁਸ਼ਮਣੀ ਨਹੀਂ ਦਿੱਲੀ ਨਾਲ, ਸਾਡੀ ਦਿੱਲੀ ਨਾਲ ਨਾਰਾਜ਼ਗੀ ਨੀਤੀਗਤ ਹੈ।
ਵੀ ਤੁਸੀਂ ਡੈਮ ਐਡੇ ਐਡੇ ਬਣਾ ਕੇ ਜਿਹੜੇ ਭਰਦੇ ਹੋ, ਸਾਰਾ ਪਾਣੀ ਤੁਸੀਂ haryana, ਰਾਜਸਥਾਨ ਲੈ ਜਾਂਦੇ ਹੋ। ਹੱਕ punjab ਦੇ ਪਾਣੀਆਂ ਦੇ ਖੋਏ ਗਏ। ਭਾਖੜਾ ਬਿਆਸ ਮੈਨੇਜਮੈਂਟ ਬੋਰਡ ਤੁਹਾਡੇ ਕੰਟਰੋਲ 'ਚ ਹੈ। Punjab ਦੇ ਪੱਲੇ ਤਾਂ ਰਾਜਧਾਨੀ ਵੀ ਨਹੀਂ, Punjab ਦੇ ਪੱਲੇ ਤਾਂ ਸਾਡੇ ਜ਼ਿਲ੍ਹੇ ਹੀ ਆ ਜਿਹੜੇ ਹੜ੍ਹ ਪ੍ਰਭਾਵਿਤ ਹੈ। ਤੇ ਜੇ ਤੁਸੀਂ ਆ ਸਾਡੇ ਜ਼ਿਲ੍ਹਿਆਂ ਦੀ ਵੀ ਸੇਲ ਲਾ ਦਿਓ ਨਾ ਜੀ, ਇਹ ਕਿਸੇ ਨੇ ਨਹੀਂ ਖਰੀਦਣੇ ਦੁਨੀਆ 'ਚ। ਪਾਣੀ ਅਸੀਂ ਖਤਮ ਕਰ ਲਿਆ, ਹੜ੍ਹਾਂ ਦੀ ਮਾਰ 'ਚ ਅਸੀਂ ਆ। ਚਿੱਟੇ ਵਰਗੀ ਦੁਸ਼ਮਣਾਂ ਨੇ ਸਾਡਿਆਂ ਨੇ, ਦੇਸ਼ ਵਿਰੋਧੀ ਤਾਕਤਾਂ ਨੇ ਚਿੱਟੇ ਵਰਗੀ ਇੱਥੇ ਬਿਮਾਰੀ ਫੈਲਾਈ ਹੋਈ ਹੈ, ਬੇਰੁਜ਼ਗਾਰੀ ਇੱਥੇ ਹੈ। ਤੇ ਜੇ ਤੁਸੀਂ Punjab ਵੇਚਣ ਤੇ ਵੀ ਲਾ ਦਿਓ ਨਾ ਸੰਦੀਪ ਜੀ, ਵੀ ਭਾਈ Punjab ਵਿਕਦਾ, ਕਿਸੇ ਨੇ ਲੈਣਾ, ਕਿਸੇ ਨੇ ਬੋਲੀ ਵੀ ਨਹੀਂ ਲਾਉਣੀ, ਜੋ ਹਾਲਾਤ ਹੈ Punjab ਦੇ। ਕਿਉਂ ਆ ਕਿੱਡੇ ਪਸ਼ੂ ਮਰ ਗਏ, ਕਿੰਨੇ ਸਾਡੇ ਲੋਕ ਮਰ ਗਏ ਔਰ ਕਿੰਨੀਆਂ ਬਿਮਾਰੀਆਂ ਹਜੇ ਫੈਲਣੀਆਂ ਨੇ। ਇਹ ਤਾਂ ਸ਼ੁਕਰ ਹੈ ਕਿ ਜਿਹੜੇ ਪੰਜਾਬੀ ਨੇ ਉਹ ਇਕੱਠੇ ਨੇ, ਪੰਜਾਬੀ ਇਕੱਠੇ ਨੇ ਤੇ ਲਗਾਤਾਰ ਸਾਰੇ ਕੋਈ ਦਵਾਈਆਂ ਲੈ ਕੇ ਜਾ ਰਿਹਾ, ਕੋਈ ਪਾਣੀ ਲੈ ਕੇ ਜਾ ਰਿਹਾ, ਕੋਈ ਰਾਸ਼ਨ ਲੈ ਕੇ ਜਾ ਰਿਹਾ। ਔਰ ਸਾਡੇ ਗਵੱਈਏ, ਸਾਡੇ ਕਲਾਕਾਰ, ਸਾਡੇ ਪੱਤਰਕਾਰ ਸਾਰੇ, ਜਿਹੜਾ ਬੰਦਾ ਜਿੰਨੀ ਸਮਰੱਥਾ ਰੱਖਦਾ ਹੈ ਉਹ ਭੱਜ ਰਿਹਾ ਹੜ੍ਹ ਪ੍ਰਭਾਵਿਤ ਇਲਾਕਿਆਂ ਵੱਲ। ਕੋਈ ਬੰਬੇ ਤੋਂ ਟੈਕਸੀ ਕਰਕੇ ਆ ਰਿਹਾ, ਕੋਈ ਦਿੱਲੀ ਤੋਂ ਟੈਕਸੀਆਂ ਤੇ ਆ ਰਿਹਾ, ਚੰਡੀਗੜ੍ਹ ਜਹਾਜ਼ ਉਤਰ ਕੇ ਟੈਕਸੀਆਂ ਕਰ ਰਿਹਾ। ਤੁਸੀਂ ਜਦੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਵਾਲੇ ਜ਼ਿਲ੍ਹਿਆਂ 'ਚ ਜਾਂਦੇ ਹੋ ਨਾ ਜੀ, ਤੁਹਾਨੂੰ ਜਾਂ ਤਾਂ ਪੀਲੀ ਨੰਬਰ ਪਲੇਟਾਂ ਵਾਲੀਆਂ ਗੱਡੀਆਂ ਅੰਦਰ ਜਾਂਦੀਆਂ ਦਿਖਦੀਆਂ ਜਾਂ ਬਾਹਰ ਆਉਂਦੀਆਂ ਦਿਖਦੀਆਂ। ਇਸੇ ਤਰ੍ਹਾਂ ਮਦਦ ਚੱਲ ਰਹੀ ਹੈ। ਸੋ ਸਵਾਲ ਇਹ ਹੈ ਵੀ ਜੇ ਸ਼ਿਵਰਾਜ ਸਿੰਘ ਚੌਹਾਨ ਆਏ ਸੀ ਵੀਹ ਉੱਨੀ ਵੀਹ ਦਿਨਾਂ ਬਾਅਦ, ਸਤਾਰਾਂ ਅਗਸਤ ਤੋਂ ਬਾਅਦ ਜੇ ਚਾਰ ਸਤੰਬਰ ਨੂੰ ਆਏ ਸੀ, ਨਾਲ ਸਾਡਾ ਰਵਨੀਤ ਬਿੱਟੂ ਸੀ ਤੇ ਨਾਲ ਸੁਨੀਲ ਜਾਖੜ ਸੀ। ਸੰਦੀਪ ਜੀ, ਅਸੀਂ ਹਸਪਤਾਲ 'ਚ ਕਿਸੇ ਦਾ ਪਤਾ ਲੈਣ ਜਾਣਾ ਹੋਵੇ ਨਾ, ਤੇ ਅਸੀਂ ਆਪਣੀ ਜਾਂ ਉਹਦੀ ਸਮਰੱਥਾ ਮੁਤਾਬਕ ਮਦਦ ਕਰਕੇ ਆਉਂਦੇ ਹਾਂ, ਖਾਲੀ ਹੱਥ ਆਪਾਂ ਹਸਪਤਾਲ ਨਹੀਂ ਜਾਂਦੇ। ਆਪਾਂ ਪੰਜਾਬੀ ਕਿਸੇ ਦੇ ਘਰੇ ਜਾਣਾ ਹੋਵੇ, ਆਪਾਂ ਦਰਜਨ ਕੇਲੇ ਲੈ ਜਾਂਦੇ ਹਾਂ, ਆਪਾਂ ਵਧੀਆ ਸੇਬ ਲੈ ਜਾਂਦੇ ਹਾਂ। ਇਹ ਮਨੁੱਖੀ ਸੁਭਾਅ ਹੈ, Punjab ਦਾ ਸੱਭਿਆਚਾਰ ਹੈ। ਤੇ ਜੇ ਵੀਹ ਦਿਨਾਂ ਬਾਅਦ ਆਉਣਾ ਹੀ ਸੀ, ਖੇਤੀਬਾੜੀ ਮੰਤਰੀ ਨੇ ਕੋਈ ਦਸ ਵੀਹ ਹਜ਼ਾਰ ਕਰੋੜ ਦਾ ਚੈੱਕ ਹੀ ਦੇ ਜਾਂਦੇ, ਪੰਜਾਹ ਹਜ਼ਾਰ ਕਰੋੜ ਦਾ ਚੈੱਕ ਹੀ ਦੇ ਜਾਂਦੇ Punjab ਨੂੰ, ਵੀ ਐਡਾ ਵੱਡਾ Punjab ਪੂਰਾ ਹੜ੍ਹਾਂ 'ਚ ਆ ਗਿਆ, ਤੁਹਾਡਾ ਝੋਨਾ ਬਰਬਾਦ ਹੋ ਗਿਆ Punjab 'ਚ, ਵੀ ਮੈਂ Punjab ਦੇ ਲੋਕਾਂ ਲਈ ਮੋਦੀ ਸਾਹਿਬ ਨੇ ਆ ਦਸ ਹਜ਼ਾਰ ਕਰੋੜ ਦਾ ਚੈੱਕ ਭੇਜਤਾ। ਤੇ ਸਭ ਤੋਂ ਪਹਿਲਾਂ ਹਵਾਈ ਅੱਡੇ ਤੇ ਉਤਰਦੇ ਹੀ Punjab ਦੇ ਮੰਤਰੀ ਨੂੰ ਉਹ ਚੈੱਕ ਜਦੋਂ ਤੁਹਾਨੂੰ ਯਾਦ ਹੋਣਾ ਸੰਦੀਪ ਜੀ, ਜਦੋਂ ਜ਼ਰੂਰਤਮੰਦਾਂ ਨੂੰ ਚੈੱਕ ਵੰਡੇ ਜਾਂਦੇ ਆ ਨਾ, ਤੇ ਉਹ ਮੰਜੇ ਮੰਜੇ ਜਿੱਡਾ ਵੱਡਾ ਚੈੱਕ ਹੁੰਦਾ, ਜਿੱਡਾ, ਹਾਂ, ਉਹ ਫੁੱਟ ਫਿਰ ਓਡਾ ਚੈੱਕ ਉਹਦੇ ਨਾਲੋਂ ਵੱਡਾ ਬਣਾ ਲਿਆਉਂਦੇ।
ਬਿਲਕੁਲ ਬਿਲਕੁਲ, ਫੋਟੋ ਖਿਚਾਉਣ ਨੂੰ ਬਣਾਇਆ ਹੁੰਦਾ।
ਮੈਂ ਕਹਿੰਦਾ ਸੌ ਮੀਟਰ ਦਾ ਚੈੱਕ ਬਣਾ ਲਿਆਉਂਦੇ, ਕੋਈ ਫਲੈਕਸ ਬਣਾ ਲੈਂਦੇ, ਉੱਥੋਂ ਜਹਾਜ਼ 'ਚ ਰਖਾ ਲਿਆਂਦੇ ਫੋਲਡ ਕਰਕੇ, ਸਵੇਰੇ ਸਵੇਰੇ ਹਵਾਈ ਅੱਡੇ ਤੇ ਆ ਕੇ ਉਹਨਾਂ ਨੇ ਫਲੈਕਸ ਬਣਾ ਦੇਣੀ ਸੀ, ਕੋਈ ਸੌ ਫੁੱਟ ਦੀ ਫਲੈਕਸ ਬਣਾ ਲੈਂਦੇ, ਉਹਦੇ ਤੇ ਲਿਖਿਆ ਹੁੰਦਾ ਵੀ ਅਸੀਂ ਦਸ ਹਜ਼ਾਰ ਕਰੋੜ ਦੀ ਮਦਦ ਕਰ ਰਹੇ ਹਾਂ। ਮਤਲਬ ਕਿ ਜੇ ਤੁਸੀਂ ਵੀਹ ਦਿਨਾਂ ਬਾਅਦ ਵੀ ਆ ਰਹੇ ਹੋ ਤੇ ਖਾਲੀ ਹੱਥ ਆ ਰਹੇ ਹੋ ਤੇ ਝੋਨਾ ਹੱਥ 'ਚ ਫੜ ਕੇ ਫੋਟੋਆਂ ਖਿਚਾ ਰਹੇ ਹੋ, ਤੇ ਫਿਰ ਜਾਖੜ ਸਾਹਿਬ ਟਰੈਕਟਰ ਚਲਾ ਰਹੇ ਨੇ ਤੇ ਲੀਡਰ ਟਰੈਕਟਰ ਤੇ ਐਂ ਚੜ੍ਹੇ ਨੇ। ਚਲੋ ਮੈਂ ਹੁਣ ਕਹਿਣਾ ਨਹੀਂ ਚਾਹੁੰਦਾ, ਸਾਰੇ ਸਿਆਣੇ ਬਿਆਣੇ ਬੰਦੇ ਆ, ਉਹ ਮੰਤਰੀ ਨੇ, ਔਰ ਉਹ ਪੋਲੀਟੀਕਲ ਪਾਰਟੀ ਦਾ ਪ੍ਰੋਗਰਾਮ ਜ਼ਿਆਦਾ ਲੱਗਦਾ ਸੀ ਵੀ ਜਿਵੇਂ ਬੀਜੇਪੀ ਵਾਲੇ ਪਤਾ ਲੈਣ ਆਏ ਨੇ, ਉਹ ਐਂ ਲੱਗਦਾ ਸੀ।
ਸਰ ਸਿਆਸਤ ਹੀ ਹੋ ਰਹੀ ਆ ਨਾ, ਮੈਂ ਇਹੀ ਗੱਲ ਕਹਿ ਰਿਹਾ ਨਾ, ਸਿਆਸਤ ਹੋ ਰਹੀ ਆ। ਮਤਲਬ ਜਿਹੜੇ ਲੋਕ ਪਰੇਸ਼ਾਨ ਆ ਉਹਨਾਂ ਦਾ ਦੁੱਖ ਦਰਦ ਥੋੜੀ ਵੰਡਾਇਆ ਜਾ ਰਿਹਾ, ਫੋਟੋਆਂ ਖਿਚਾਈਆਂ ਜਾ ਰਹੀਆਂ ਸਿਰਫ। ਹੁਣ ਤੁਸੀਂ ਦੇਖੋ ਨਾ, ਫੋਟੋਆਂ ਤੋਂ ਗੱਲ ਆਪਾਂ ਅੱਗੇ ਤੋਰਦੇ ਆ।
ਉਹ ਅਵੋਇਡ ਕਰਨਾ ਚਾਹੀਦਾ।
ਮੁੱਖ ਮੰਤਰੀ ਆਪਣੇ ਭਗਵੰਤ ਸਿੰਘ ਮਾਨ ਜਿਹੜੇ ਆ, ਇਹ ਭੁੰਜੇ ਬੈਠ ਕੇ ਰੋਟੀ ਖਾਂਦੇ ਆ, ਫੋਟੋ ਵਾਇਰਲ ਹੁੰਦੀ ਆ। ਉਸੇ ਰਾਤ ਇਹ ਫਿਰ ਹੋਟਲਾਂ 'ਚ ਵੀ ਠਹਿਰਦੇ ਆ, ਉਹ ਵੀ ਸਾਰਾ ਵੇਰਵਾ ਵਾਇਰਲ ਹੋ ਜਾਂਦਾ।
ਦੇਖੋ, ਉਹ ਵੀ ਬੜੀ ਜਿਹੜੀ ਹੈਗੀ ਆ ਗੱਲ ਮੈਨੂੰ ਚੰਗੀ ਜਿਹੀ ਨਹੀਂ ਲੱਗੀ। ਦੇਖੋ, ਮੁੱਖ ਮੰਤਰੀ ਭਗਵੰਤ ਮਾਨ ਤਾਂ ਬੜਾ ਸਾਦਾ ਜਿਹਾ ਬੰਦਾ ਹੈ, ਜੇ ਉਹ ਭੁੰਜੇ ਬਹਿ ਕੇ ਰੋਟੀ ਖਾ ਰਿਹਾ ਹੈ, ਉਹਨੇ ਅੱਗੇ ਵੀ ਜ਼ਮੀਨ ਤੇ ਬਹਿ ਕੇ ਬਹੁਤ ਵਾਰੀ ਰੋਟੀਆਂ ਖਾਧੀਆਂ, ਭਾਵੁਕ ਬੰਦਾ ਹੈ। ਪਰ ਮੈਨੂੰ ਇਹ ਲੱਗਦਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਆਪਣੇ ਅਫਸਰ ਉਫਸਰ ਤਾੜ ਕੇ ਰੱਖਣੇ ਚਾਹੀਦੇ ਨੇ ਫਿਰ ਤੁਸੀਂ ਮੇਰਾ ਹੋਟਲ ਕਿਉਂ ਬੁੱਕ ਕਰਦੇ ਹੋ ਭਾਈ? ਸੂਬਾ ਸਾਡਾ ਪਹਿਲਾਂ ਹੀ ਐਡਾ ਕਰਜ਼ਈ ਹੈ। ਤੁਸੀਂ ਵੈਸੇ ਤਾਂ ਮੁੱਖ ਮੰਤਰੀ ਨੂੰ ਇਹ ਪ੍ਰੋਟੋਕਾਲ ਬਣਾ ਦੇਣਾ ਚਾਹੀਦਾ ਸੰਦੀਪ ਜੀ ਕਿ ਮੈਂ ਫਾਈਵ ਸਟਾਰ ਹੋਟਲਾਂ 'ਚ ਰਹਿਣਾ ਹੀ ਨਹੀਂ। ਐਡੇ ਸੋਹਣੇ ਸੋਹਣੇ ਪੰਜਾਬ 'ਚ ਸਰਕਟ ਹਾਊਸ ਹੈ, ਇੰਨੇ ਵਧੀਆ ਸਰਕਟ ਹਾਊਸ ਹੈ, ਤੁਸੀਂ ਸਰਕਟ ਹਾਊਸ 'ਚ ਰਹੋ, ਤੁਹਾਡੀਆਂ ਗੱਡੀਆਂ ਉੱਥੇ ਖੜ੍ਹ ਸਕਦੀਆਂ ਨੇ ਸੌ ਪੰਜਾਹ, ਤੁਹਾਡੇ ਮੁਲਾਜ਼ਮ ਹੈ ਉਹਨਾਂ ਲਈ ਕਮਰੇ ਉੱਥੇ ਸੌਣ ਨੂੰ ਮਿਲ ਸਕਦੇ ਨੇ। ਪੁਲਿਸ ਲਾਈਨ ਹੈ, ਹਰ ਜ਼ਿਲ੍ਹੇ 'ਚ ਪੁਲਿਸ ਲਾਈਨ ਹੈ, ਉੱਥੇ ਪੁਲਿਸ ਦੇ ਮੁਲਾਜ਼ਮ ਜਾ ਕੇ ਆਪਣਾ ਪੁਲਿਸ ਦੀ ਮੈਸ 'ਚ ਲੰਗਰ ਪਾਣੀ ਖਾ ਸਕਦੇ ਨੇ, ਰੋਟੀ ਪਾਣੀ ਖਾ ਸਕਦੇ ਨੇ। ਸੋ ਮੈਨੂੰ ਲੱਗਦਾ ਹੈ ਜਿਹੜਾ ਇਹ ਵੀ ਗੱਲ ਬਹੁਤ ਜ਼ਿਆਦਾ ਟਰੋਲ ਹੋ ਰਹੀ ਹੈ ਮੁੱਖ ਮੰਤਰੀ ਦੀ। ਮੈਂ ਕਈ ਪੱਤਰਕਾਰ ਵੀ ਦੇਖ ਰਿਹਾ ਸੀ, ਇੱਕ ਪੱਤਰਕਾਰ ਤਾਂ ਉਹ ਉਹ ਚਿੱਠੀ ਹੀ ਦਿਖਾਈ ਜਾਵੇ ਕਿ ਡੀਸੀ ਨੇ ਚਿੱਠੀ ਲਿਖੀ ਹੈ ਵੀ ਮੁੱਖ ਮੰਤਰੀ ਸਾਹਿਬ ਨੇ ਹੋਟਲ 'ਚ ਠਹਿਰਨਾ ਹੈ। ਮੈਨੂੰ ਪਤਾ ਨਹੀਂ ਉਹ ਇਸ ਵਾਰ ਦੀ ਹੈ ਜਾਂ ਪੁਰਾਣੀ ਹੈ, ਪਰ ਜਿਵੇਂ ਜਦੋਂ ਦੀ ਵੀ ਹੈ, ਮੁੱਖ ਮੰਤਰੀ ਨੂੰ ਇਹ ਤਹੱਈਆ ਕਰ ਲੈਣਾ ਚਾਹੀਦਾ ਭਗਵੰਤ ਮਾਨ ਨੂੰ ਵੀ ਮੈਂ ਪੰਜ ਤਾਰਾ ਹੋਟਲ 'ਚ ਨਹੀਂ ਠਹਿਰਨਾ।
ਮੈਂ ਸਰਕਟ ਹਾਊਸ 'ਚ ਹੀ ਠਹਿਰਨਾ ਹੈ, ਮੈਂ ਗੈਸਟ ਹਾਊਸ 'ਚ ਹੀ ਠਹਿਰਨਾ ਹੈ। ਤੇ ਉਹ ਚੰਗੀ ਗੱਲ ਹੈ। ਜਿੱਥੋਂ ਤੱਕ ਗੱਲ ਰਹੀ, ਦੇਖੋ ਟਰੋਲ ਆ, ਹੈਲੀਕਾਪਟਰ ਬੜਾ ਟਰੋਲ ਹੋਈ ਜਾਂਦਾ ਮੁੱਖ ਮੰਤਰੀ ਦਾ। ਮੇਰਾ ਇਹ ਮੰਨਣਾ ਹੈ ਸੰਦੀਪ ਜੀ, ਬਹੁਤ ਸਾਰੇ ਲੋਕ ਇਸ ਗੱਲ ਨੂੰ ਮੁੱਦਾ ਬਣਾ ਰਹੇ ਨੇ ਕਿ bhagwant mann ਹੈਲੀਕਾਪਟਰ ਤੇ ਕਿਉਂ ਜਾਂਦਾ ਹੈ, ਕਾਰਾਂ 'ਚ ਕਿਉਂ ਨਹੀਂ ਜਾਂਦਾ। ਮੈਂ ਤੁਹਾਨੂੰ ਇਹਦਾ ਨਾ ਇੱਕ ਤਕਨੀਕੀ ਔਰ ਇੱਕ ਆਰਥਿਕ ਪੱਖ ਦੱਸਦਾ। ਅਸੀਂ ਪੁਰਾਣੇ ਸਮਿਆਂ 'ਚ ਦੇਖਦੇ ਸੀ ਕਿ ਜਦੋਂ ਮੁੱਖ ਮੰਤਰੀ ਨੇ ਚੰਡੀਗੜ੍ਹੋਂ ਅੰਮ੍ਰਿਤਸਰ ਜਾਣਾ ਹੋਵੇ ਸੜਕ ਤੇ, ਤੇ ਜਿਸ ਦਿਨ ਮੁੱਖ ਮੰਤਰੀ ਨੇ ਜਾਣਾ ਹੁੰਦਾ ਇੱਕ ਰਾਤ ਪਹਿਲਾਂ ਹੀ ਜਾਂ ਉਸ ਦਿਨ ਤੜਕਸਾਰ ਚੰਡੀਗੜ੍ਹ ਤੋਂ ਲੈ ਕੇ ਅੰਮ੍ਰਿਤਸਰ ਤੱਕ ਪੂਰੇ ਜੀਟੀ ਰੋਡ ਤੇ, ਹਾਈਵੇ ਤੇ ਹਰ ਕਿਲੋਮੀਟਰ ਦੇ ਦਾਇਰੇ 'ਚ ਜਾਂ ਜਿੰਨਾ ਵੀ ਸਮਾਂ ਉਹਨਾਂ ਨੂੰ ਸੁਰੱਖਿਆ ਦੇ ਤਹਿਤ ਕਰਨਾ ਹੁੰਦਾ ਹੈ, ਉਹਨਾਂ ਨੂੰ ਪੁਲਿਸ ਮੁਲਾਜ਼ਮ ਤੈਨਾਤ ਕਰਨੇ ਪੈਂਦੇ ਆ। ਸਾਡੇ ਸੈਂਕੜਾ ਮੁਲਾਜ਼ਮ ਤੈਨਾਤ ਕਰਨੇ ਪੈਂਦੇ ਸੀ ਅੰਮ੍ਰਿਤਸਰ ਤੋਂ ਚੰਡੀਗੜ੍ਹ ਤੱਕ ਵੀ ਜਦੋਂ ਮੁੱਖ ਮੰਤਰੀ ਨੇ ਗੱਡੀਆਂ 'ਚ ਜਾਣਾ ਹੈ। ਫਿਰ ਮੁੱਖ ਮੰਤਰੀ ਨਾਲ ਅਠਾਈ, ਉਨੱਤੀ, ਤੀਹ ਗੱਡੀਆਂ ਹੁੰਦੀਆਂ ਸੀ, ਹੁਣ ਤਾਂ ਕਹਿੰਦੇ ਵੱਧ ਗਈਆਂ। ਤੇ ਫਿਰ ਜਿਹੜੀਆਂ ਉਹ ਗੱਡੀਆਂ ਸਾਡੀਆਂ ਚੱਲਣੀਆਂ ਨੇ ਚੰਡੀਗੜ੍ਹ ਤੋਂ ਅੰਮ੍ਰਿਤਸਰ, ਉਹ ਸਾਰੀਆਂ ਡੀਜ਼ਲ ਗੱਡੀਆਂ ਨੇ। ਜਿਵੇਂ ਅੱਜ ਕੱਲ੍ਹ ਇਲਜ਼ਾਮ ਲਾਉਂਦੇ ਨੇ ਵੀ ਮੁੱਖ ਮੰਤਰੀ ਨਾਲ ਸੌ ਗੱਡੀਆਂ ਦਾ ਕਾਫਲਾ ਹੈ, ਮੈਨੂੰ ਨਹੀਂ ਪਤਾ ਤੀਹ ਗੱਡੀਆਂ ਨੇ, ਪੱਚੀ ਨੇ, ਚਾਲੀ ਨੇ, ਪੰਜਾਹ ਨੇ, ਉਹ ਸੁਰੱਖਿਆ ਦਾ ਮੈਟਰ ਹੈ, ਉਹ ਉਹਨਾਂ ਦੀ ਜ਼ਿੰਮੇਵਾਰੀ ਹੈ। ਮੰਨ ਲਓ ਜੇ ਮੁੱਖ ਮੰਤਰੀ ਨਾਲ ਸੌ ਗੱਡੀਆਂ ਨੇ ਤੇ ਸੌ ਗੱਡੀਆਂ ਪਾਣੀ ਨਾਲ ਤਾਂ ਚੱਲਣੀਆਂ ਨਹੀਂ, ਡੀਜ਼ਲ ਨਾਲ ਚੱਲਣੀਆਂ। ਤੇ ਜੇ ਗੱਡੀ ਚੰਡੀਗੜ੍ਹੋਂ ਅੰਮ੍ਰਿਤਸਰ ਜਾਣੀ ਹੈ ਤੇ ਤੁਸੀਂ ਡੀਜ਼ਲ ਦਾ ਖਰਚਾ ਦੇਖ ਲਓ, ਤੇ ਜੇ ਸੌ ਗੱਡੀਆਂ ਨੇ ਤੇ ਸੌ ਤਾਂ ਡਰਾਈਵਰ ਹੋ ਗਏ, ਤੇ ਇੱਕ ਗੱਡੀ 'ਚ ਇੱਕ ਇੱਕ ਬੰਦਾ ਤਾਂ ਹੋਣਾ ਨਹੀਂ। ਤੇ ਜੇ ਸੌ ਗੱਡੀਆਂ ਨੇ, ਘੱਟੋ ਘੱਟ ਜੇ ਆਪਾਂ ਇੱਕ ਗੱਡੀ 'ਚ ਦੋ ਬੰਦੇ ਵੀ ਪਾ ਲਈਏ ਤੇ ਦੋ ਸੌ ਬੰਦੇ ਹੋ ਗਏ। ਤੇ ਮੁੱਖ ਮੰਤਰੀ ਦੀ ਸੁਰੱਖਿਆ ਦੇਖ ਲਓ ਕਿੰਨੀ ਹੈ, ਤੇ ਦੋ ਬੰਦੇ ਗੱਡੀਆਂ 'ਚ ਹੋਣੇ ਨਹੀਂ। ਤੇ ਜੇ ਐਂਬੂਲੈਂਸ ਹੈ, ਉਹਦੇ ਨਾਲ ਡਰਾਈਵਰ ਹੈ, ਉਹਦੇ ਨਾਲ ਡਾਕਟਰ ਹੈ, ਉਹਦੇ ਨਾਲ ਕੰਪਾਊਂਡਰ ਹੈ, ਕਾਫੀ ਕੁਛ ਹੈ ਨਾ। ਤੇ ਜੇ ਫਾਇਰ ਬ੍ਰਿਗੇਡ ਵਾਲੇ ਹੈ ਤੇ ਉਹ ਇਕੱਲਾ ਡਰਾਈਵਰ ਨਹੀਂ ਹੋਊਗਾ, ਤੇ ਦੋ ਤਿੰਨ ਬੰਦੇ ਫਾਇਰ ਬ੍ਰਿਗੇਡ ਵਾਲੇ ਨਾਲ ਹੋਣਗੇ। ਭਾਈ ਜੇ ਕਿਤੇ ਲੋੜ ਪੈ ਜੇ ਤੇ ਦੋ ਬੰਦੇ ਪਾਈਪ ਪਾਣੀ ਵਾਲੀ ਫੜ ਕੇ ਵੀ ਲੈ ਕੇ ਆਉਣਗੇ। ਸੋ ਇਸ ਕਰਕੇ ਜੇ ਮੁੱਖ ਮੰਤਰੀ ਸੜਕ ਤੋਂ ਜਾਂਦਾ ਹੈ ਤੇ ਇਹ ਮੰਨੋ ਕਿ ਪੰਜ ਸੱਤ ਸੌ ਬੰਦਾ ਮੁੱਖ ਮੰਤਰੀ ਦੇ ਨਾਲ ਕਾਰਾਂ 'ਚ ਨਾਲ ਜਾਂਦਾ ਹੈ, ਤੇ ਉਹ ਚੰਡੀਗੜ੍ਹੋਂ ਅੰਮ੍ਰਿਤਸਰ ਜਦੋਂ ਪਹੁੰਚੂ ਤੇ ਤੁਹਾਨੂੰ ਪੰਜ ਸੱਤ ਸੌ ਬੰਦਿਆਂ ਲਈ ਚਾਹ ਪਾਣੀ ਦਾ ਵੀ ਇੰਤਜ਼ਾਮ ਕਰਨਾ ਪਊਗਾ, ਭੁੱਖੇ ਤਾਂ ਮਾਰਨੇ ਨਹੀਂ। ਅੱਛਾ, ਜੇ ਉਹ ਪੰਜ ਸੱਤ ਸੌ ਬੰਦਾ ਕਿਤੇ ਰਸਤੇ 'ਚ ਰੁਕਦਾ ਹੈ ਤੇ ਕਿਸੇ ਨੇ ਜੰਗਲ ਪਾਣੀ ਵੀ ਜਾਣਾ ਹੋ ਸਕਦਾ, ਮਨੁੱਖ ਹੈ। ਤੁਸੀਂ ਅੰਮ੍ਰਿਤਸਰੋਂ ਚੰਡੀਗੜ੍ਹ ਜਾਓਗੇ, ਤੁਸੀਂ ਚਾਰ ਪੰਜ ਦੋ ਪੈਟਰੋਲ ਪੰਪਾਂ ਤੇ ਤਾਂ ਰੁਕੋਗੇ ਹੀ। ਅੰਮ੍ਰਿਤਸਰੋਂ ਚੱਲੇ ਵੀ ਚੱਲ ਇੱਕ ਜਲੰਧਰ ਕੋਲੇ ਰੁਕ ਜਾਈਏ, ਆ ਹਵੇਲੀ ਕੋਲੇ ਰੁਕ ਜਾਈਏ, ਲੁਧਿਆਣੇ ਰੁਕ ਜਾਈਏ, ਅੱਗੇ ਖਰੜ ਰੁਕ ਜਾਈਏ। ਜਿਵੇਂ ਦਿੱਲੀ ਜਾਂਦੇ ਤੁਸੀਂ ਇੱਕ ਦੋ ਵਾਰੀ ਕਿਤੇ ਮੁਰਥਲ ਰੁਕ ਜਾਈਏ, ਮਨੁੱਖ ਹੈ ਨਾ ਸਾਰੇ। ਤੁਸੀਂ ਚੰਡੀਗੜ੍ਹੋਂ ਚੱਲੇ ਤੇ ਤੁਸੀਂ ਵਾਇਆ ਨਵਾਂ ਸ਼ਹਿਰ, ਰੋਪੜ, ਜਿਹੜਾ ਵੀ ਰਸਤਾ ਹੈ, ਪੰਜ ਸੱਤ ਸੌ ਬੰਦਾ ਜੰਗਲ ਪਾਣੀ ਕਰਨ ਲਈ ਜਦੋਂ ਰੁਕੂ ਤੇ ਤੁਸੀਂ ਉਹ ਸਮਝ ਲਓ ਉਹਦਾ ਪ੍ਰਬੰਧ।
ਕਿਸੇ ਇੱਕ ਢਾਬੇ 'ਚ ਜੇ ਪੰਜ ਸੌ ਬੰਦੇ ਉੱਤਰ ਵੀ ਜਾਣ ਤੇ ਜੇ ਦੋ ਢਾਈ ਸੌ ਨੇ ਵੀ ਜੰਗਲ ਪਾਣੀ ਜਾਣਾ ਹੋਵੇ ਤੇ ਸਥਿਤੀ ਕੀ ਬਣੇ? ਇਹ ਇਹ ਮਨੁੱਖੀ, ਇਹ ਤੁਸੀਂ ਵੀ ਚਾਰ ਪੰਜ ਜੀ ਜਦੋਂ ਕਾਰ 'ਚ ਜਾਂਦੇ ਹੋ ਤੇ ਘੱਟੋ ਘੱਟ ਹਰ ਬੰਦਾ ਵਾਸ਼ਰੂਮ ਜਾਂਦਾ। ਹੁਣ ਮੈਂ ਡਿਊਟੀ ਦੀ ਗੱਲ ਕਰਦਾ, ਜਦੋਂ ਚੰਡੀਗੜ੍ਹੋਂ ਅੰਮ੍ਰਿਤਸਰ ਜਾਣਾ ਹੈ, ਪੰਜ ਵਜੇ ਉੱਥੋਂ ਗੱਡੀਆਂ ਲੱਗ ਜਾਣੀਆਂ। ਜਦੋਂ ਬੰਦੇ ਦੀ ਡਿਊਟੀ ਦਸ ਵਜੇ ਹੈ ਜਾਂ ਉਹ ਬੰਦਾ ਆਪਣਾ ਘਰੋਂ ਤਿਆਰ ਤੁਰ ਹੋ ਕੇ ਜਾਂਦਾ। ਮੈਂ ਕਾਰਨ ਦੱਸ ਰਿਹਾ ਵੀ ਹੈਲੀਕਾਪਟਰ ਕਿਵੇਂ ਫਾਇਦੇ 'ਚ ਹੈ। ਫਿਰ ਉਹ ਸਾਰੇ ਬੰਦਿਆਂ ਦਾ ਟੀ ਏ ਡੀ ਏ ਪੰਜ ਸੌ ਦਾ, ਫਿਰ ਉਹ ਸਾਰੇ ਬੰਦੇ ਜਿੱਥੇ ਜਾਣਗੇ ਚੰਡੀਗੜ੍ਹੋਂ ਅੰਮ੍ਰਿਤਸਰ, ਸ਼ਹਿਰ ਦੀਆਂ ਸੜਕਾਂ ਬੰਦ ਹੋ ਜਾਣਗੀਆਂ ਵੀ ਮੁੱਖ ਮੰਤਰੀ ਦਾ ਕਾਫਲਾ ਆ ਰਿਹਾ ਜੀ, ਸਿਕਿਉਰਿਟੀ ਰੀਜ਼ਨ ਹੈ ਜੀ, ਸਾਰਾ ਸ਼ਹਿਰ ਜਾਮਾਂ 'ਚ ਧੱਕੇ ਖਾਊ। ਅਸੀਂ ਧੱਕੇ ਖਾਧੇ ਆ ਪਹਿਲਾਂ, ਪਹਿਲਾਂ ਇਹੀ ਹੁੰਦਾ ਸੀ। ਤੇ ਫਿਰ ਜਦੋਂ ਮੁੱਖ ਮੰਤਰੀ ਨੇ ਜੇ ਤਿੰਨ ਪ੍ਰੋਗਰਾਮਾਂ 'ਚ ਜਾਣਾ ਹੈ, ਇੱਕ ਪ੍ਰੋਗਰਾਮ ਤੁਹਾਡੇ ਬੱਸ ਸਟੈਂਡ ਕੋਲੇ ਹੈ, ਦੂਜਾ ਪ੍ਰੋਗਰਾਮ ਤੁਹਾਡਾ ਉਹ ਰਣਜੀਤ ਐਵਨਿਊ ਹੈ, ਤੀਜਾ ਪ੍ਰੋਗਰਾਮ ਤੁਹਾਡਾ ਉਹ ਇੰਡਸਟਰੀਅਲ ਏਰੀਆ ਹੈ, ਸਾਰਾ ਸ਼ਹਿਰ ਜਾਮ ਹੋ ਗਿਆ ਜੀ। ਲੋਕ ਕਹਿੰਦੇ ਜੀ ਅੱਜ ਸਾਰਾ ਦਿਨ ਸ਼ਹਿਰ ਜਾਮ ਹੋਇਆ ਰਿਹਾ, ਮੁੱਖ ਮੰਤਰੀ ਆਇਆ ਹੋਇਆ ਸੀ ਜੀ, ਰੋਜ਼ ਆ ਜਾਂਦਾ ਜੀ ਮੁੱਖ ਮੰਤਰੀ। ਫਿਰ ਉਹ ਚੰਡੀਗੜ੍ਹੋਂ, ਫਿਰ ਉਹ ਅੰਮ੍ਰਿਤਸਰੋਂ ਮੁੜੂ ਚੰਡੀਗੜ੍ਹ ਲਈ, ਫਿਰ ਉਹ ਜਿਹੜਾ ਸਵੇਰ ਦਾ ਸਾਰਾ ਦੌਰ ਸੀ, ਫਿਰ ਜੇ ਉਹ ਦੁਪਹਿਰੇ ਮੁੜਨਗੇ ਤੇ ਰੋਟੀ ਵੀ ਖਾਣੀ ਹੈ ਭਾਈ, ਢਿੱਡ ਲੱਗਿਆ ਸਾਰਿਆਂ ਦੇ, ਤੇ ਫਿਰ ਉਹ ਪੰਜ ਸੌ ਬੰਦੇ ਦਾ ਭੋਜਨ ਜਾਂ ਤਾਂ ਅੰਮ੍ਰਿਤਸਰ ਕਰਾਉਂਗੇ ਜਾਂ ਫਿਰ ਉਹ ਰਸਤੇ 'ਚ ਕਿਤੇ ਢਾਬਿਆਂ ਤੇ ਰੋਟੀ ਖਾਣਗੇ। ਤੇ ਜਦੋਂ ਬੰਦਾ ਔਨ ਡਿਊਟੀ ਚੱਲਦਾ ਹੈ ਤੇ ਫਿਰ ਉਹ ਸਰਕਾਰੀ ਖਰਚੇ ਤੇ ਰੋਟੀ ਹੁੰਦੀ ਹੈ, ਫਿਰ ਉਹਦਾ ਕੋਈ ਨਾ ਕੋਈ ਪ੍ਰਬੰਧ ਕਰੂਗਾ। ਫਿਰ ਬੰਦਾ ਉਹ ਪੰਜ ਸੱਤ ਸੌ ਜਿਹੜਾ ਮੁੱਖ ਮੰਤਰੀ ਨਾਲ ਚੰਡੀਗੜ੍ਹੋਂ ਅੰਮ੍ਰਿਤਸਰ ਨੂੰ ਚੱਲਿਆ, ਫਿਰ ਉਹ ਵਾਪਸ ਜਾਊਗਾ। ਤੁਸੀਂ ਸਾਰੀ ਦਿਹਾੜੀ ਚ ਲਾ ਲਓ, ਇਹ ਲੱਖਾਂ 'ਚ ਖਰਚਾ ਹੋਣਾ ਸੰਦੀਪ ਜੀ, ਲੱਖਾਂ 'ਚ। ਤੇ ਫਿਰ ਜਿਹੜੇ ਪੂਰੇ ਪੁਲਿਸ ਮੁਲਾਜ਼ਮ ਤੈਨਾਤ ਕੀਤੇ ਨੇ ਸਿਕਿਉਰਿਟੀ ਵਾਲੇ, ਚੰਡੀਗੜ੍ਹ ਤੋਂ ਲੈ ਕੇ ਅੰਮ੍ਰਿਤਸਰ ਤੱਕ ਥਾਣੇ ਵਿਹਲੇ, ਉਹ ਬੰਦੇ ਸਵੇਰ ਤੋਂ ਸ਼ਾਮ ਤੱਕ ਧੁੱਪ ਮੀਂਹ ਠੰਡ ਉੱਥੇ ਖੜੇ ਨੇ। ਹੈਲੀਕਾਪਟਰ 'ਚ ਜਾਣਾ ਹੈ, ਮੁੱਖ ਮੰਤਰੀ ਕੋਠੀ ਦੇ ਸਾਹਮਣੇ ਹੈਲੀਕਾਪਟਰ ਦਾ ਉਹ ਬਣਿਆ ਹੋਇਆ ਅੱਡਾ, ਹੈਲੀਕਾਪਟਰ ਦਾ ਕੀ ਕਹਿੰਦੇ ਆ ਉਹਨੂੰ, ਹੈਲੀਪੈਡ ਕਹਿ ਦਿੰਦੇ, ਮੈਂ ਬੱਸ ਅੱਡਾ ਕਹਿਣ ਲੱਗਿਆ ਸੀ ਜਹਾਜ਼ਾਂ ਦਾ, ਹੈਲੀਕਾਪਟਰ ਦਾ ਬੱਸ ਅੱਡਾ ਕਹਿ ਲਓ। ਚਲੋ, ਮੁੱਖ ਮੰਤਰੀ ਨੇ ਆਪਣੇ ਘਰ ਦੇ ਬਾਹਰੋਂ ਹੈਲੀਕਾਪਟਰ ਫੜਨਾ ਹੈ ਤੇ ਜੇ ਅੰਮ੍ਰਿਤਸਰ ਯੂਨੀਵਰਸਿਟੀ 'ਚ ਪ੍ਰੋਗਰਾਮ ਹੈ, ਉਹ ਹੈਲੀਕਾਪਟਰ ਨੇ ਯੂਨੀਵਰਸਿਟੀ 'ਚ ਉਤਰ ਜਾਣਾ ਹੈ। ਮੁੱਖ ਮੰਤਰੀ ਨੇ ਸੈਮੀਨਾਰ ਅਟੈਂਡ ਕਰਨਾ ਹੈ, ਡੀਸੀ ਔਰ ਐਸਐਸਪੀ ਔਰ ਸਾਰੇ ਲੋਕਲ ਪੁਲਿਸ ਅਫਸਰ, ਉਨੀ ਕੁ ਪੁਲਿਸ ਜਿਹੜੀ ਸ਼ਹਿਰ 'ਚ ਹੁੰਦੀ ਹੋਈ ਹੈ, ਉਹਨੇ ਮੁੱਖ ਮੰਤਰੀ ਨੂੰ ਹਾਲ 'ਚ ਲੈ ਜਾਣਾ ਹੈ ਤੇ ਵਾਪਸ ਚੜ੍ਹਾ ਦੇਣਾ ਹੈਲੀਕਾਪਟਰ ਤੇ। ਘੰਟੇ ਬਾਅਦ ਵੀ ਮੁੱਖ ਮੰਤਰੀ ਸਾਹਿਬ ਪਹੁੰਚੋ ਤੁਸੀਂ ਚੰਡੀਗੜ੍ਹ। ਤੇ ਮੁੱਖ ਮੰਤਰੀ ਨੇ ਪਚਵੰਜਾ ਮਿੰਟ ਦਾ ਸਫ਼ਰ ਕਰਕੇ ਫਿਰ ਵਾਪਸ ਚੰਡੀਗੜ੍ਹ ਆਪਣੀ ਕੋਠੀ ਜਾਂ ਆਪਣੇ ਸੈਕਟਰੀਏਟ। ਖਰਚਾ ਸਿਰਫ ਹੈਲੀਕਾਪਟਰ ਦੇ ਬਾਲਣ ਦਾ ਲੱਗਿਆ। ਹੈਲੀਕਾਪਟਰ ਦੇ ਮੁਲਾਜ਼ਮਾਂ ਨੂੰ, ਪਾਇਲਟਾਂ ਨੂੰ ਤਨਖਾਹ ਉਵੇਂ ਮਿਲਣੀ ਹੈ।
ਇਹਦਾ ਮਤਲਬ ਹੈ ਜਦੋਂ ਮੁੱਖ ਮੰਤਰੀ ਹੈਲੀਕਾਪਟਰ 'ਚ ਸਫ਼ਰ ਕਰਦਾ ਹੈ, ਇਸੇ ਤਰ੍ਹਾਂ ਜੇ ਮੁੱਖ ਮੰਤਰੀ ਨੇ ਚੰਡੀਗੜ੍ਹੋਂ ਬਠਿੰਡੇ ਜਾਣਾ ਹੈ, ਬਾਦਲ ਬਾਰੇ ਲੋਕ ਕਹਿੰਦੇ ਹੁੰਦੇ ਸੀ ਵੀ ਬਾਦਲ ਜੀ ਹੈਲੀਕਾਪਟਰ ਹੀ ਤੁਰੇ ਫਿਰਦੇ ਨੇ ਜੀ, ਜੇ ਇਹਨਾਂ ਨੇ ਘਰ ਵੀ ਜਾਣਾ ਹੁੰਦਾ ਇਹ ਹੈਲੀਕਾਪਟਰ ਤੇ ਜਾਂਦੇ ਨੇ। ਭਾਈ ਇਸੇ ਕਰਕੇ ਜਾਂਦੇ ਨੇ, ਨਹੀਂ ਤਾਂ ਚੰਡੀਗੜ੍ਹੋਂ ਜੇ ਬਾਦਲ ਨੇ ਆਪਣੇ ਬਾਦਲ ਪਿੰਡ ਜਾਣਾ ਹੁੰਦਾ ਲੱਖਾਂ ਦਾ ਖਰਚਾ punjab ਸਿਰ ਚੜ੍ਹਨਾ ਸੀ। ਹੈਲੀਕਾਪਟਰ ਦਾ ਖਰਚਾ ਘੱਟ ਪੈਂਦਾ ਹੈ। ਕਿਸੇ ਵੀ ਮੁੱਖ ਮੰਤਰੀ ਲਈ ਇਹ ਖੁਸ਼ੀ ਦੀ ਗੱਲ ਹੈ ਕਿ ਉਹ ਹੈਲੀਕਾਪਟਰ 'ਚ ਤੁਰਿਆ ਫਿਰਦਾ ਹੈ। ਜੇ ਮੁੱਖ ਮੰਤਰੀ ਹੈਲੀਕਾਪਟਰ ਛੱਡ ਕੇ ਕਾਰਾਂ 'ਚ ਆਜੂ ਤੇ ਸਾਡੇ ਸ਼ਹਿਰਾਂ ਦੀ ਟ੍ਰੈਫਿਕ ਵਿਵਸਥਾ ਚੌਪਟ ਹੋ ਜੂ। ਇਹ ਸੰਦੀਪ ਜੀ, ਪਰ ਜਿਹੜੀ ਗੱਲ ਹੈਗੀ ਹੈ ਹੋਟਲ ਵਾਲੀ, ਉਹ ਗਲਤ ਹੈ। ਉਹ ਮੈਂ ਵੀ ਕਹਿੰਦਾ ਮੁੱਖ ਮੰਤਰੀ ਨੂੰ ਬਿਲਕੁਲ ਹੋਟਲਾਂ 'ਚ ਨਹੀਂ ਰਹਿਣਾ ਚਾਹੀਦਾ। bhagwant mann ਨੂੰ ਆ ਸਾਡਾ ਪ੍ਰੋਗਰਾਮ ਸੁਣਦੇ ਹੀ ਹੁਕਮ ਦੇ ਦੇਣਾ ਚਾਹੀਦਾ ਵੀ ਅੱਜ ਤੋਂ ਬਾਅਦ ਮੈਂ ਸਰਕਟ ਹਾਊਸ 'ਚ ਰਹੂੰਗਾ, ਕੋਈ ਵੀ ਮੇਰਾ ਕਮਰਾ ਨਹੀਂ ਬੁੱਕ ਕਰਾਊਗਾ ਫਾਈਵ ਸਟਾਰ ਹੋਟਲ 'ਚ। ਅਗਰ bhagwant mann ਇਹ ਫੈਸਲਾ ਕਰ ਲੂ ਤੇ ਲੋਕ ਹੋਰ bhagwant mann ਦੇ ਨਾਲ ਖੁਸ਼ ਹੋਣਗੇ। ਬਾਕੀ ਫੈਸਲਾ ਮੁੱਖ ਮੰਤਰੀ ਦਾ ਹੁੰਦਾ, ਕਿਉਂਕਿ ਪੰਜ ਸਾਲਾਂ ਲਈ ਲੋਕਾਂ ਨੇ ਉਹਦੇ ਹੱਥ ਸਰਕਾਰ ਫੜਾਤੀ, ਉਹ ਜਿਵੇਂ ਚਲਾਊਗਾ ਸਰਕਾਰ, ਪੰਜ ਸਾਲਾਂ ਬਾਅਦ ਲੋਕ ਉਹਦੇ ਹਿਸਾਬ ਨਾਲ ਵੋਟਾਂ ਦੀ ਵੰਡ ਕਰ ਦੇਣਗੇ ਵੀ bhagwant mann ਨੂੰ ਕਿੰਨੀਆਂ ਪਾਉਣੀਆਂ ਹੈ, ਕਾਂਗਰਸ ਨੂੰ ਕਿੰਨੀਆਂ ਪਾਉਣੀਆਂ, ਬੀਜੇਪੀ ਨੂੰ ਕਿੰਨੀਆਂ ਪਾਉਣੀਆਂ ਹੈ, ਪੁਨਰ ਸੁਰਜੀਤ akali dal ਨੂੰ ਕਿੰਨੀਆਂ ਪਾਉਣੀਆਂ ਤੇ sukhbir ਨੂੰ ਕਿੰਨੀਆਂ ਪਾਉਣੀਆਂ। ਇਹ ਹੁਣ ਸਾਰਿਆਂ ਦਾ ਕਰਮ ਹੈ ਆਪਣਾ ਆਪਣਾ, ਸਾਰੇ ਆਪਣਾ ਕਰਮ ਕਰ ਰਹੇ ਨੇ ਸੰਦੀਪ।
ਜੀ ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਸਤਿ ਸ਼੍ਰੀ ਅਕਾਲ ਜੀ।
ਬਹੁਤ ਧੰਨਵਾਦ।
ਔਰ ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਵੀ ਅਗਰ ਅਸਹਿਮਤ ਹੈ, ਉਹ ਆਪਣਾ ਪੱਖ ਰੱਖ ਸਕਦੇ ਆ, ਸਾਨੂੰ ਸੰਪਰਕ ਕਰਨ, ਅਸੀਂ ਉਹਨਾਂ ਦਾ ਪੱਖ ਵੀ ਇਸ ਚਰਚਾ ਰਾਹੀਂ ਅੱਗੇ ਵਧਾਵਾਂਗੇ। ਧੰਨਵਾਦ ਜੀ।
ਬਹੁਤ ਧੰਨਵਾਦ।